ਕਰ ਲਓ ਜੀ, ਫਰੇਮ ਵਗੈਰਾ ਸੈੱਟ ਕਰ ਲਓ ਫਿਰ ਸ਼ੁਰੂ ਕਰੀਏ।
ਫਰੇਮ ਓਕੇ ਹੈ ਜੀ, ਕਰੋ ਸ਼ੁਰੂ।
ਇੱਕ ਮਿੰਟ ਯਾਰ, ਨੈੱਟ ਦੀ ਸਪੀਡ ਨਹੀਂ ਆ ਰਹੀ। ਦੁਬਾਰੇ ਕਰਦੇ ਹਾਂ, ਕੱਟ ਕਰੋ। ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਦੋਸਤੋ, ਅਸੀਂ ਤੁਸੀਂ ਲਗਭਗ ਸਾਰੇ ਮੋਬਾਈਲ ਦਾ ਇਸਤੇਮਾਲ ਕਰਦੇ ਹਾਂ, ਮੋਬਾਈਲ ਫੋਨ ਦਾ ਇਸਤੇਮਾਲ ਕਰਦੇ ਹਾਂ ਅਤੇ ਮੋਬਾਈਲ ਫੋਨ ਇੰਟਰਨੈੱਟ ਤੋਂ ਬਿਨਾਂ ਅਧੂਰੇ ਹੁੰਦੇ ਨੇ। ਅਕਸਰ ਅਸੀਂ ਜਦੋਂ ਕੋਈ ਇੰਟਰਨੈੱਟ ਵਾਲਾ ਕੰਮ ਕਰਨਾ ਹੁੰਦਾ ਹੈ, ਕੋਈ ਕਿਸੇ ਨੂੰ ਯਾਰ ਦੋਸਤ ਨੂੰ ਵੀਡੀਓ ਭੇਜਣੀ ਹੁੰਦੀ ਹੈ, ਜਾਂ ਫਿਰ ਕੁਝ ਸਾਡੇ ਵਰਗੇ ਲੋਕ ਨੇ ਜਿਨ੍ਹਾਂ ਨੇ ਪ੍ਰੋਫੈਸ਼ਨਲ ਕੰਮ ਕਰਨੇ ਹੁੰਦੇ ਨੇ, ਵੀਡੀਓ ਅਪਲੋਡ ਕਰਨੀ ਹੁੰਦੀ ਹੈਗੀ ਹੈ। ਇਸ ਤੋਂ ਇਲਾਵਾ ਮਨੋਰੰਜਨ ਦਾ ਸਾਧਨ ਕੋਈ ਚੀਜ਼ ਤੁਸੀਂ ਵੀਡੀਓ ਦੇਖ ਰਹੇ ਹੋ, ਤਾਂ ਕਈ ਵਾਰ ਕੀ ਹੁੰਦਾ ਕਿ ਇੰਟਰਨੈਟ ਦੀ ਸਪੀਡ ਬਹੁਤ ਘੱਟ ਆ ਰਹੀ ਹੁੰਦੀ ਹੈ, ਤਾਂ ਜਿਹੜਾ ਕੰਮ ਇੱਕ ਮਿੰਟ ਵਿੱਚ ਹੋਣਾ ਹੁੰਦਾ ਉਹ ਕਈ ਵਾਰੀ ਉਸ ਤੋਂ ਕਈ ਗੁਣਾ ਵੱਧ ਸਮਾਂ ਲੈ ਜਾਂਦਾ ਹੈ। ਇਵੇਂ ਹੀ ਸਾਡੇ ਨਾਲ ਵੀ ਹੁਣੇ ਹੋ ਰਿਹਾ ਸੀ। ਤਾਂ ਫਿਰ ਆਖਰ ਇਹ ਹੁੰਦਾ ਕਿਉਂ ਹੈ, ਨੈੱਟ ਦੀ ਸਪੀਡ ਘੱਟ ਕਿਉਂ ਆਉਂਦੀ ਹੈ, ਇਹਦੇ ਕੀ ਕੀ ਕਾਰਨ ਹੋ ਸਕਦੇ ਨੇ ਅਤੇ ਹੁਣ ਹੱਲ ਕੀ ਹੈ ਕਿ ਵਧੀਆ ਸਾਡੇ ਫੋਨ ਦੇ ਵਿੱਚ ਨੈੱਟ ਦੀ ਸਪੀਡ ਵਧੀਆ ਆਵੇ ਅਤੇ ਸਾਡਾ ਕੰਮ ਮਿੰਟੋ ਮਿੰਟੀ ਹੋਵੇ। ਇਹ ਵੀਡੀਓ ਇਸੇ ਦੇ ਲਈ ਅਸੀਂ ਬਣਾ ਰਹੇ ਹਾਂ। ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਅਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ। ਦੋਸਤੋ, ਮੋਬਾਈਲ ਦਾ ਇਸਤੇਮਾਲ ਕਰਦੇ ਹੋਏ ਜੇਕਰ ਇੰਟਰਨੈਟ ਦੀ ਸਪੀਡ ਘੱਟ ਆ ਜਾਵੇ ਤਾਂ ਜਿਹੜਾ ਕੰਮ ਕੁਝ ਸਕਿੰਟ ਵਿੱਚ ਜਾਂ ਕੁਝ ਮਿੰਟ ਵਿੱਚ ਹੋਣਾ ਹੁੰਦਾ ਉਸ ਨੂੰ ਕਈ ਗੁਣਾ ਵੱਧ ਟਾਈਮ ਲੱਗ ਜਾਂਦਾ ਅਤੇ ਮਜ਼ਾ ਵੀ ਕਿਰਕਿਰਾ ਹੋ ਜਾਂਦਾ, ਤੁਹਾਡਾ ਸਮਾਂ ਵੀ ਖਰਾਬ ਹੋ ਜਾਂਦਾ ਹੈ। ਹੁਣ ਆਖਰ ਅਸੀਂ ਜੇਕਰ ਸਾਦੇ ਸ਼ਬਦਾਂ ਵਿੱਚ ਕਹੀਏ ਤਾਂ ਇਸ ਨੈੱਟ ਦੀ ਸਪੀਡ ਘੱਟ ਹੋਣ ਦਾ ਕਾਰਨ ਕੀ ਹੈਗਾ? ਇਸ ਦੇ ਕਈ ਪ੍ਰਕਾਰ ਦੇ ਕਾਰਨ ਹੋ ਸਕਦੇ ਨੇ। ਪਹਿਲਾਂ ਤੁਹਾਨੂੰ ਇਸ ਦੇ ਕਾਰਨ ਦੱਸਾਂਗੇ, ਉਸ ਤੋਂ ਬਾਅਦ ਇਹਨਾਂ ਕਾਰਨਾਂ ਦਾ ਸੋਲਿਊਸ਼ਨ ਕਿ ਕਿਸ ਤਰ੍ਹਾਂ ਅਸੀਂ ਇੰਟਰਨੈੱਟ ਜਾਂ ਫਿਰ ਨੈੱਟ ਦੀ ਸਪੀਡ ਨੂੰ ਪ੍ਰੋਪਰ ਤਰੀਕੇ ਦੇ ਨਾਲ ਇਸਤੇਮਾਲ ਕਰ ਸਕਦੇ ਹਾਂ, ਸਾਡੇ ਫੋਨ ਦੇ ਵਿੱਚ ਵਧੀਆ ਨੈੱਟ ਦੀ ਸਪੀਡ ਆਵੇ ਉਸ ਦੇ ਲਈ ਸਾਨੂੰ ਕੀ ਕੀ ਕਰਨਾ ਪਵੇਗਾ। ਹੁਣ ਨੈੱਟ ਦੀ ਸਪੀਡ ਘੱਟ ਆਉਣ ਦੇ ਕਈ ਕਾਰਨ ਹੋ ਸਕਦੇ ਹੈ। ਸਭ ਤੋਂ ਪਹਿਲਾ ਕਾਰਨ ਤਾਂ ਇਹ ਹੋ ਸਕਦਾ ਕਿ ਤੁਹਾਡੇ ਫੋਨ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਖਰਾਬੀ ਹੋ ਸਕਦੀ ਹੈ। ਦੂਜਾ ਕਾਰਨ ਆਪਾਂ ਸਾਦੇ ਸ਼ਬਦਾਂ ਵਿੱਚ ਕਹੀਏ ਤੁਹਾਡੇ ਫੋਨ ਨੂੰ ਹੈਂਗਓਵਰ ਹੋ ਗਿਆ ਹੋ ਸਕਦਾ ਹੈ। ਤੀਸਰਾ ਕਾਰਨ ਇਹ ਹੋ ਸਕਦਾ ਕਿ ਨੈਟਵਰਕ ਹੀ ਘੱਟ ਆਉਂਦਾ ਹੋਵੇ, ਜਾਂ ਫਿਰ ਚੌਥਾ ਕਾਰਨ ਹੈਗਾ ਸਿਮ ਦੀ ਸਥਿਤੀ। ਹੁਣ ਆਪਾਂ ਇਹਨਾਂ ਚਾਰੇ ਕਾਰਨਾਂ ਦਾ ਹੱਲ ਤੁਹਾਨੂੰ ਦੱਸਾਂਗੇ ਕਿ ਕਿਵੇਂ ਇਹਨਾਂ ਦਾ ਹੱਲ ਹੋ ਸਕਦਾ ਤੇ ਕਿਵੇਂ ਤੁਸੀਂ ਨੈੱਟ ਦੀ ਸਪੀਡ ਵਧੀਆ ਲੈ ਸਕਦੇ ਆ। ਜਿਸ ਸੀਕੁਐਂਸ ਦੇ ਵਿੱਚ ਮੈਂ ਤੁਹਾਨੂੰ ਇਹ ਚਾਰੋਂ ਕਾਰਨ ਗਿਣਾਏ, ਹੁਣ ਆਪਾਂ ਉਲਟ ਇਸ ਤੋਂ ਉਲਟ ਸੀਕੁਐਂਸ ਦੇ ਵਿੱਚ ਇਹਨਾਂ ਦਾ ਹੱਲ ਦੱਸਦੇ ਹਾਂ। ਸਭ ਤੋਂ ਆਪਾਂ ਲਾਸਟ ਵਿੱਚ ਤੁਹਾਨੂੰ ਦੱਸਿਆ ਸੀ ਕਿ ਸਿਮ ਦੀ ਸਥਿਤੀ। ਹੁਣ ਜੇਕਰ ਸਿਮ ਦੀ ਸਥਿਤੀ ਦੀ ਗੱਲ ਕਰੀਏ ਆਪਾਂ ਆਪਾਂ ਤੁਸੀਂ ਸਾਰੇ ਸੁਣਦੇ ਹਾਂ, ਕਈ ਵਾਰ ਆਪਾਂ ਸਿਮ ਜਦੋਂ ਖਰੀਦਣ ਜਾਂਦੇ ਹਾਂ ਤਾਂ ਕੰਪਨੀਆਂ ਦੇ ਵੱਲੋਂ ਕਿਹਾ ਜਾਂਦਾ ਕਿ ਸਿਮ ਨੂੰ ਇੱਕ ਨੰਬਰ ਸਲੋਟ ਦੇ ਵਿੱਚ ਪਾਇਆ ਜਾਵੇ।
ਹੁਣ ਇਸ ਦਾ ਪ੍ਰਮਾਣਿਕ ਪ੍ਰੂਫ ਕੀ ਹੈ, ਇਹ ਤਾਂ ਕੰਪਨੀਆਂ ਵੀ ਨਹੀਂ ਦੱਸਦੀਆਂ, ਲੇਕਿਨ ਕਿਹਾ ਇਹ ਜਾਂਦਾ ਕਿ ਸਿੰਮ ਬਿਹਤਰ ਤਰੀਕੇ ਨਾਲ ਇੱਕ ਨੰਬਰ ਸਲੋਟ ਦੇ ਵਿੱਚ ਚੱਲਦਾ ਹੈ ਅਤੇ ਤੁਸੀਂ ਵਧੀਆ ਇੰਟਰਨੈਟ ਦਾ ਉਪਯੋਗ ਤਾਂ ਹੀ ਕਰ ਸਕਦੇ ਹੋ ਜੇਕਰ ਇੱਕ ਨੰਬਰ ਸਲੋਟ ਦੇ ਵਿੱਚ ਸਿੰਮ ਪਾਇਆ ਜਾਵੇ। ਹੁਣ ਤੁਸੀਂ ਵੀ ਤੁਹਾਡੇ ਫੋਨ ਦੇ ਵਿੱਚ ਵੀ ਦੋ ਸਲੋਟ ਹੋਣਗੇ ਅਤੇ ਜੇਕਰ ਤੁਸੀਂ ਨੈੱਟ ਦੀ ਸਪੀਡ ਵਧੀਆ ਲੈਣੀ ਚਾਹੁੰਦੇ ਹੋ ਤਾਂ ਕੋਸ਼ਿਸ਼ ਇਹ ਕਰੋ ਕਿ ਤੁਸੀਂ ਜਦੋਂ ਕੋਈ ਪ੍ਰੋਫੈਸ਼ਨਲ ਕੰਮ ਜਾਂ ਫਿਰ ਕੋਈ ਜ਼ਰੂਰੀ ਕੰਮ ਕਰਨਾ ਹੈਗਾ, ਕੋਈ ਵੀਡੀਓ ਅਪਲੋਡ ਕਰਨੀ ਜਾਂ ਕੋਈ ਵੀਡੀਓ ਦੇਖਣੀ ਹੈਗੀ, ਤਾਂ ਫਿਰ ਤੁਸੀਂ ਇੱਕ ਨੰਬਰ ਸਲੋਟ ਵਾਲੇ ਸਿੰਮ ਦਾ ਇੰਟਰਨੈਟ ਚਲਾਓ। ਅਜਿਹਾ ਨਹੀਂ ਕਿ ਦੋ ਨੰਬਰ ਸਲੋਟ ਦੇ ਵਿੱਚ ਇੰਟਰਨੈਟ ਵਧੀਆ ਨਹੀਂ ਚੱਲਦਾ, ਲੇਕਿਨ ਕਿਉਂਕਿ ਕੰਪਨੀਆਂ ਵੱਲੋਂ ਇੱਕ ਨੰਬਰ ਸਿੰਮ ਨੂੰ ਪ੍ਰੈਫਰ ਕੀਤਾ ਜਾਂਦਾ, ਇਸ ਕਰਕੇ ਅਸੀਂ ਇਹ ਪੁਆਇੰਟ ਤੁਹਾਨੂੰ ਦੱਸ ਰਹੇ ਹਾਂ। ਹੁਣ ਦੂਸਰਾ ਕਾਰਨ ਆਪਾਂ ਗਿਣ ਸਕਦੇ ਹਾਂ ਕਿ ਨੈਟਵਰਕ ਦੀ ਸਮੱਸਿਆ। ਹੁਣ ਨੈਟਵਰਕ ਦੀ ਸਮੱਸਿਆ ਕਈ ਤਰ੍ਹਾਂ ਦੀ ਹੁੰਦੀ ਹੈ। ਕਈ ਵਾਰ ਤਾਂ ਤੁਸੀਂ ਇਹੋ ਜਿਹੀ ਥਾਂ ਦੇ ਉੱਪਰ ਹੋ ਸਕਦੇ ਹੋ ਜਿੱਥੇ ਨੈਟਵਰਕ ਘੱਟ ਆ ਰਿਹਾ ਹੋਵੇ, ਜਾਂ ਫਿਰ ਤੁਸੀਂ ਭੀੜ ਭਾੜ ਵਾਲੇ ਇਲਾਕਿਆਂ ਦੇ ਵਿੱਚ, ਜਿਵੇਂ ਮੇਲੇ ਲੱਗਦੇ ਨੇ ਜਾਂ ਫਿਰ ਜਿੱਥੇ ਜ਼ਿਆਦਾ ਲੋਕ ਇੱਕੋ ਵਕਤ ਇਕੱਠੇ ਹੋ ਜਾਂਦੇ ਨੇ, ਤਾਂ ਉੱਥੇ ਵੀ ਕਈ ਵਾਰ ਇੰਟਰਨੈਟ ਦੀ ਸਪੀਡ ਹੈਗੀ ਉਹ ਘੱਟ ਆਉਣ ਲੱਗ ਜਾਂਦੀ ਹੈ, ਕਿਉਂਕਿ ਜ਼ਿਆਦਾ ਲੋਕ ਇਸਤੇਮਾਲ ਕਰਦੇ ਹੁੰਦੇ ਨੇ। ਮੋਬਾਇਲ ਕੰਪਨੀਆਂ ਦੇ ਵੱਲੋਂ ਜਿੱਥੇ ਟਾਵਰ ਲਾਇਆ ਹੁੰਦਾ ਹੈ, ਆਪਣੋ ਆਪਣੇ ਟਾਵਰ ਲਗਾਏ ਹੁੰਦੇ ਨੇ, ਉੱਥੇ ਉਹਨਾਂ ਦੇ ਵੱਲੋਂ ਜਿਹੜੀ ਰੇਂਜ ਛੱਡੀ ਹੁੰਦੀ ਹੈ ਉਸਦਾ ਜ਼ਿਆਦਾ ਬੰਦਿਆਂ ਦੇ ਵੱਲੋਂ ਉਪਯੋਗ ਕਰਨ ਦੇ ਨਾਲ ਕਈ ਵਾਰ ਨੈੱਟ ਦੀ ਸਪੀਡ ਘੱਟ ਜਾਂਦੀ ਹੈਗੀ ਹੈ। ਤਾਂ ਇੱਕ ਇਸ ਨੂੰ ਪਛਾਣਨ ਦਾ ਇੱਕ ਹੋਰ ਤਰੀਕਾ ਵੀ ਹੈਗਾ। ਤੁਸੀਂ ਆਪਣੇ ਮੋਬਾਈਲ ਦੇ ਉੱਪਰ ਜਿੱਥੇ ਤੁਹਾਡੇ ਮੋਬਾਈਲ ਦੇ ਵਿੱਚ ਤੁਹਾਡਾ ਨੈਟਵਰਕ ਸ਼ੋਅ ਕਰਦਾ ਹੈਗਾ, ਤਾਂ ਉੱਥੇ ਤੁਸੀਂ ਧਿਆਨ ਨਾਲ ਦੇਖੋ, ਜੇਕਰ ਤੁਹਾਨੂੰ ਉੱਥੇ ਆਪਾਂ ਪੰਜਾਬੀ ਦੇ ਵਿੱਚ ਕਹਿ ਦਈਏ ਚਾਰ ਡੰਡੇ ਨਜ਼ਰ ਆਉਂਦੇ ਨੇ, ਜਿਹੜਾ ਇੱਕ ਗ੍ਰਾਫ ਜਿਹਾ ਬਣਿਆ ਹੁੰਦਾ ਹੈ, ਜੇਕਰ ਉਹ ਗ੍ਰਾਫ ਪੂਰਾ ਹੈਗਾ, ਚਾਰੋਂ ਡੰਡੇ ਹੈਗੇ ਨੇ, ਤਾਂ ਇਸ ਦਾ ਮਤਲਬ ਕਿ ਨੈਟਵਰਕ ਪੂਰਾ ਆ ਰਿਹਾ। ਇਸ ਨੈਟਵਰਕ ਦੇ ਨਾਲ ਦੂਜੀ ਚੀਜ਼ ਆਪਾਂ ਨੂੰ ਇੰਟਰਨੈਟ ਦੀ ਕਿਉਂਕਿ ਜ਼ਰੂਰਤ ਹੈਗੀ, ਤਾਂ ਇੰਟਰਨੈਟ ਵੀ ਸ਼ੋਅ ਕਰਦਾ ਹੁੰਦਾ ਕਿ ਇੰਟਰਨੈਟ ਦੀ ਸਪੀਡ ਕਿੰਨੀ ਆ ਰਹੀ ਹੈ। ਜੇਕਰ ਤੁਹਾਡੇ ਕੋਲ ਅੱਜ ਕੱਲ੍ਹ ਫਾਈਵ ਜੀ ਫੋਨ ਨੇ, ਫਾਈਵ ਜੀ ਫੋਨ ਹੈਗਾ, ਜੇਕਰ ਉੱਥੇ ਕੰਪਨੀ ਦੇ ਵੱਲੋਂ ਫਾਈਵ ਜੀ ਨੈਟ ਛੱਡਿਆ ਗਿਆ ਤਾਂ ਉੱਥੇ ਫਾਈਵ ਜੀ ਲਿਖਿਆ ਹੋਏਗਾ, ਨਹੀਂ ਤਾਂ ਫੋਰ ਜੀ ਲਿਖਿਆ ਹੋਏਗਾ, ਨਹੀਂ ਤਾਂ ਕਈ ਵਾਰ ਐਚ ਪਲੱਸ ਵੀ ਲਿਖਿਆ ਆਉਂਦਾ ਹੈਗਾ। ਸਭ ਤੋਂ ਬੈਟਰ ਇਸ ਵਕਤ ਜੋ ਆਪਾਂ ਕਹੀਏ ਨੈਟਵਰਕ ਦੀ ਸਪੀਡ ਫਾਈਵ ਜੀ ਹੈਗੀ ਹੈ, ਉਸ ਤੋਂ ਬਾਅਦ ਫੋਰ ਜੀ ਹੈਗੀ ਹੈ। ਜੇਕਰ ਐਚ ਪਲੱਸ ਆ ਰਿਹਾ ਹੈ ਤਾਂ ਇਸ ਦਾ ਮਤਲਬ ਕਿ ਸਪੀਡ ਘੱਟ ਆ ਰਹੀ ਹੈਗੀ, ਤਾਂ ਤੁਹਾਡਾ ਕੰਮ ਸਲੋ ਹੋਣਾ ਨਿਸ਼ਚਿਤ ਹੈਗਾ। ਹੁਣ ਇਸ ਨੈਟਵਰਕ ਦੀ ਸਮੱਸਿਆ ਤੋਂ ਨਿਜਾਤ ਪਾਉਣ ਦੇ ਲਈ ਤੁਸੀਂ ਕੀ ਕਰ ਸਕਦੇ ਹੋ? ਪਹਿਲਾਂ ਤਾਂ ਆਪਣੇ ਫੋਨ ਨੂੰ ਚੈੱਕ ਕਰੋ ਕਿ ਤੁਹਾਡੇ ਫੋਨ ਦੇ ਵਿੱਚ ਵਧੀਆ ਕਵਰੇਜ ਆ ਰਹੀ ਹੈ, ਵਧੀਆ ਤੁਹਾਡੇ ਫੋਨ ਦੇ ਉੱਪਰ ਆਪਾਂ ਕਹੀਏ ਕਿ ਜਿਹੜੇ ਗ੍ਰਾਫ ਬਣਿਆ ਹੁੰਦਾ ਨੈਟਵਰਕ ਦੱਸਣ ਵਾਲਾ, ਡੰਡੇ ਜਿਹੇ ਹੁੰਦੇ ਨੇ, ਉਹ ਚੰਗੀ ਤਰ੍ਹਾਂ ਚਾਰੋਂ ਦਿਖ ਰਹੇ ਨੇ ਆਪਾਂ ਨੂੰ, ਤਾਂ ਫਿਰ ਤੁਸੀਂ ਨੈੱਟ ਦੀ ਸਪੀਡ ਵਧੀਆ ਲੈ ਸਕਦੇ ਹੋ। ਅਤੇ ਜੇਕਰ ਤੁਸੀਂ ਕਿਸੇ ਭੀੜ ਭਾੜ ਵਾਲੀ ਥਾਂ ਦੇ ਉੱਪਰ ਪਹੁੰਚ ਗਏ ਹੋ ਜਿੱਥੇ ਕਾਫੀ ਲੋਕ ਇਕੱਠੇ ਨੇ, ਤਾਂ ਕੋਸ਼ਿਸ਼ ਕਰੋ ਜਦੋਂ ਕੋਈ ਪ੍ਰੋਫੈਸ਼ਨਲ ਕੰਮ ਕਰਨਾ ਜਾਂ ਫਿਰ ਤੁਸੀਂ ਕੋਈ ਕੋਈ ਵੀ ਵੀਡੀਓ ਅਪਲੋਡ ਜਾਂ ਡਾਊਨਲੋਡ ਕਰਨੀ ਤਾਂ ਉਸ ਭੀੜ ਤੋਂ ਥੋੜ੍ਹਾ ਬਾਹਰ ਨਿਕਲੋ, ਜਿੱਥੇ ਘੱਟ ਲੋਕ ਹੋਣ ਤਾਂ ਉੱਥੇ ਜਾ ਕੇ ਨੈੱਟ ਦਾ ਉਪਯੋਗ ਕਰੋ। ਕੋਸ਼ਿਸ਼ ਕਰੋ, ਦੇਖੋ ਕਿ ਕਿੱਥੇ ਨੈਟਵਰਕ ਵਧੀਆ ਆ ਰਿਹਾ। ਤੁਹਾਡਾ ਫੋਨ ਖੁਦ ਤੁਹਾਨੂੰ ਦੱਸੇਗਾ ਕਿ ਕਿੱਥੇ ਨੈਟਵਰਕ ਵਧੀਆ ਆ ਰਿਹਾ ਅਤੇ ਵਧੀਆ ਨੈਟਵਰਕ ਵਾਲੀ ਥਾਂ ਦੇ ਉੱਪਰ ਤੁਹਾਨੂੰ ਨੈੱਟ ਦੀ ਪ੍ਰੋਪਰ ਸਪੀਡ ਮਿਲੇਗੀ।
ਹੁਣ ਇਸ ਤੋਂ ਅਗਲਾ ਕਾਰਨ ਅਸੀਂ ਤੁਹਾਨੂੰ ਦੱਸਿਆ ਸੀ, ਸਾਦੇ ਸ਼ਬਦਾਂ ਦੇ ਵਿੱਚ ਆਪਾਂ ਗੱਲ ਕਰ ਲਈਏ ਕਿ ਮੋਬਾਈਲ ਨੂੰ ਹੈਂਗਓਵਰ ਤਾਂ ਨਹੀਂ ਹੋ ਗਿਆ ਕਿਤੇ। ਹੁਣ ਹੈਂਗਓਵਰ ਕੀ ਹੁੰਦਾ, ਮੋਬਾਈਲ ਨੂੰ ਕਿਵੇਂ ਹੁੰਦਾ ਹੈਂਗਓਵਰ? ਆਪਾਂ ਜਦੋਂ ਮੋਬਾਈਲ ਦੇ ਉੱਪਰ ਢੇਰ ਸਾਰਾ ਕੰਮ ਕਰਦੇ ਹਾਂ ਤਾਂ ਮੋਬਾਈਲ ਦੀ ਇੱਕ ਨਿਸ਼ਚਿਤ ਰੈਮ ਹੁੰਦੀ ਹੈ, ਮੋਬਾਈਲ ਕਿੰਨਾ ਕੁ ਕੰਮ ਇੱਕੋ ਵਕਤ ਕਰ ਸਕਦਾ ਹੈਗਾ। ਕਈ ਵਾਰ ਆਪਾਂ ਇੱਕੋ ਵੇਲੇ ਮੋਬਾਈਲ ਦੇ ਉੱਪਰ ਕਈ ਕੁਛ ਕਰਨ ਲੱਗ ਜਾਂਦੇ ਹਾਂ ਤਾਂ ਮੋਬਾਈਲ ਇੱਕ ਤਰ੍ਹਾਂ ਦਾ ਜਾਮ ਜਿਹਾ ਹੋ ਜਾਂਦਾ ਹੈਗਾ, ਮੋਬਾਈਲ ਨੂੰ ਰਿਫਰੈਸ਼ ਕਰਨ ਦੀ ਜ਼ਰੂਰਤ ਹੁੰਦੀ ਹੈ। ਤਾਂ ਇਹੋ ਜਿਹੇ ਵੇਲੇ ਜਦੋਂ ਤੁਸੀਂ ਕੋਈ ਕੰਮ ਕਰਨਾ ਹੋਵੇ ਤਾਂ ਤੁਹਾਨੂੰ ਮੋਬਾਈਲ ਦਾ ਹੈਂਗਓਵਰ ਪਹਿਲਾਂ ਠੀਕ ਕਰਨਾ ਪਵੇਗਾ। ਉਸ ਨੂੰ ਕਿਵੇਂ ਠੀਕ ਕਰ ਸਕਦੇ ਹੋ? ਫੋਨ ਨੂੰ ਰਿਫਰੈਸ਼ ਕੀਤਾ ਜਾ ਸਕਦਾ ਹੈ। ਜਿਹੜੀ ਵਿੰਡੋ 'ਤੇ ਤੁਸੀਂ ਕੰਮ ਨਹੀਂ ਕਰ ਰਹੇ ਉਹ ਵਿੰਡੋ ਬੰਦ ਕਰ ਦਿੱਤੀ ਜਾਵੇ, ਜ਼ਰੂਰੀ ਵਿੰਡੋ ਜਿਸ ਦੇ ਉੱਪਰ ਕੰਮ ਕਰਨਾ ਕੇਵਲ ਉਸ ਨੂੰ ਹੀ ਖੋਲ੍ਹੋ। ਇਸ ਦੇ ਨਾਲ ਹੀ ਜੇਕਰ ਤੁਹਾਨੂੰ ਲੱਗੇ ਕਿ ਕਾਫੀ ਮੋਬਾਈਲ ਜਾਮ ਜਿਹਾ ਹੋਇਆ ਪਿਆ ਹੈ, ਮੋਬਾਈਲ ਚੱਲ ਨਹੀਂ ਰਿਹਾ ਜਾਂ ਇੰਟਰਨੈਟ ਦੀ ਸਪੀਡ ਬਿਲਕੁਲ ਨਹੀਂ ਆ ਰਹੀ, ਤਾਂ ਮੋਬਾਈਲ ਨੂੰ ਰੀਸਟਾਰਟ ਵੀ ਲਗਾਇਆ ਜਾ ਸਕਦਾ ਹੈ, ਕਿਉਂਕਿ ਸਭ ਤੋਂ ਵੱਡਾ ਜੋ ਮੋਬਾਈਲ ਦਾ ਹੈਂਗਓਵਰ ਆਪਾਂ ਕਹੀਏ ਠੀਕ ਕਰਨ ਦਾ ਮੈਥਡ ਹੈਗਾ ਉਹ ਇਹੀ ਹੈਗਾ ਕਿ ਮੋਬਾਈਲ ਨੂੰ ਰੀਸਟਾਰਟ ਲਗਾ ਦਿਓ। ਤੁਸੀਂ ਮੋਬਾਈਲ ਨੂੰ ਰੀਸਟਾਰਟ ਲਾਓਗੇ, ਜਦੋਂ ਮੋਬਾਈਲ ਦੁਬਾਰੇ ਸਟਾਰਟ ਹੋਵੇਗਾ ਤਾਂ ਪੂਰੀ ਰਿਫਰੈਸ਼ ਕੰਡੀਸ਼ਨ ਦੇ ਵਿੱਚ ਹੋਵੇਗਾ ਅਤੇ ਵਧੀਆ ਤਰੀਕੇ ਨਾਲ ਕੰਮ ਕਰੇਗਾ, ਇੰਟਰਨੈਟ ਦੀ ਸਪੀਡ ਤੁਹਾਨੂੰ ਵਧੀਆ ਦੇਵੇਗਾ। ਹੁਣ ਇਸ ਦੇ ਨਾਲ ਹੀ ਅਸੀਂ ਇੱਕ ਕਾਰਨ ਇਹ ਵੀ ਗਿਣਾਇਆ ਸੀ ਕਿ ਫੋਨ ਦੇ ਵਿੱਚ ਕੋਈ ਖਰਾਬੀ ਹੋ ਸਕਦੀ ਹੈ। ਹੁਣ ਆਪਣੇ ਫੋਨ ਦੀ ਖਰਾਬੀ ਦਾ ਤੁਹਾਨੂੰ ਪਤਾ ਕਰਨ ਦੇ ਲਈ ਟੈਕਨੀਸ਼ੀਅਨ ਦੇ ਕੋਲ ਜਾਣਾ ਪਵੇਗਾ। ਜੇਕਰ ਤੁਹਾਡੇ ਫੋਨ ਦੇ ਵਿੱਚ ਕੋਈ ਸਮੱਸਿਆ ਹੈਗੀ ਹੈ, ਤੁਹਾਨੂੰ ਵਾਰ-ਵਾਰ ਨੈੱਟ ਦੀ ਸਪੀਡ ਘੱਟ ਦੇ ਨਾਲ ਦੋ ਚਾਰ ਹੋਣਾ ਪੈ ਰਿਹਾ, ਤਾਂ ਇਹ ਵੀ ਹੋ ਸਕਦਾ ਕਿ ਫੋਨ ਦੇ ਵਿੱਚ ਕੋਈ ਸਮੱਸਿਆ ਆ ਗਈ ਹੋਵੇ, ਉਸ ਨੂੰ ਟੈਕਨੀਸ਼ੀਅਨ ਹੀ ਠੀਕ ਸ ਕਰ ਸਕਦਾ ਹੈ। ਸੰਬੰਧਿਤ ਕੰਪਨੀ ਦੇ ਜੋ ਸਰਵਿਸ ਸੈਂਟਰ ਹੁੰਦੇ ਨੇ ਉੱਥੇ ਜਾ ਕੇ ਆਪਣੇ ਫੋਨ ਨੂੰ ਚੈੱਕ ਕਰਾਓ। ਜੇਕਰ ਕੋਈ ਕਿਸੇ ਕਿਸਮ ਦੀ ਫੋਨ ਦੇ ਵਿੱਚ ਕੋਈ ਸਮੱਸਿਆ ਜਾਂ ਫੋਨ ਦੇ ਵਿੱਚ ਕੋਈ ਖਰਾਬੀ ਹੈਗੀ ਤਾਂ ਉਹ ਦਰੁਸਤ ਹੋ ਜਾਵੇਗਾ। ਅਤੇ ਇਹ ਜੋ ਮੁੱਖ ਰੂਪ ਦੇ ਵਿੱਚ ਗੱਲਾਂ ਨੇ, ਖਾਸ ਗੱਲਾਂ ਨੇ, ਇਹਨਾਂ ਦੇ ਉੱਪਰ ਜੇਕਰ ਤੁਸੀਂ ਧਿਆਨ ਰੱਖੋਗੇ ਤਾਂ ਨਿਸ਼ਚਿਤ ਰੂਪ ਦੇ ਵਿੱਚ ਤੁਹਾਨੂੰ ਨੈੱਟ ਦੀ ਵਧੀਆ ਸਪੀਡ ਮਿਲੇਗੀ। ਸੋ ਫੋਨ ਇੰਟਰਨੈੱਟ ਤੋਂ ਬਿਨਾਂ ਅਧੂਰਾ ਰਹਿ ਜਾਂਦਾ ਹੈ ਅਤੇ ਜੇਕਰ ਤੁਸੀਂ ਨੈੱਟ ਦੀ ਵਧੀਆ ਸਪੀਡ ਲੈਣੀ ਤਾਂ ਇਹਨਾਂ ਖਾਸ ਗੱਲਾਂ ਦਾ ਖਿਆਲ ਤੁਹਾਨੂੰ ਰੱਖਣਾ ਹੀ ਪਵੇਗਾ, ਤਾਂ ਹੀ ਤੁਸੀਂ ਵਧੀਆ ਨੈੱਟ ਦੀ ਸਪੀਡ ਲੈ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ BAI G PUNJABI ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ BAI G PUNJABI ਨੂੰ ਲਾਈਕ ਅਤੇ ਫੋਲੋ ਕਰਨਾ ਵੀ ਨਾ ਭੁੱਲਣਾ। ਹੁਣ ਸਾਨੂੰ ਦਿਓ ਇਜਾਜ਼ਤ, ਤੁਸੀਂ ਬਣੇ ਰਹੋ ਲਗਾਤਾਰ BAI G PUNJABI ਦੇ ਨਾਲ। ਧੰਨਵਾਦ ਜੀ।